ਸਾਲ ਦਾ ਡੇਢ ਲੱਖ।
ਖੇਤੀ ਖੁੱਤੀ ਦਾ ਸਾਰਾ ਕਰੇਗਾ ਕਿ ਡੰਗਰਾਂ ਦਾ?
ਡੰਗਰਾਂ ਦਾ ਵੀ ਕਰਨਾ ਪਊ ਵੀਰੇ।
ਬਸ ਠੀਕ ਆ, ਡੰਗਰਾਂ ਦਾ ਕਰ ਲਈ, ਆਪਣੇ ਡੰਗਰ ਵੀ ਹੈਗੇ ਨੇ, ਖੇਤੀ ਦਾ ਵੀ।
ਹਾਂ।
ਇਮਾਨਦਾਰ ਬੰਦਾ ਹੋਣਾ ਚਾਹੀਦਾ।
ਹਾਂ,
ਛੋਟੂ ਬਸ ਠੀਕ ਆ।
ਇਮਾਨਦਾਰ ਹੈ ਪੂਰਾ।
ਹੁਣ ਐ ਕਰੀ ਫਿਰ, ਜਿਹੜਾ ਦਸ ਹਜ਼ਾਰ ਤੇ ਅਸੀਂ ਤੈਨੂੰ ਦੇਣਾਗਾ, ਉਹਨੂੰ ਕਹਿ ਦੇ, ਬਸ ਤੇਰਾ ਤੁਹਾਡਾ ਸਭ ਇੰਨੇ ਦਾ ਆਪਸ ਨਿਬੜ ਜਾਓ ਤੁਸੀਂ।
ਤੁਸੀਂ ਆਪਸ ਦੀ ਨਿਬੇੜ ਦਿਓ ਯਾਰ ਆਪਦਾ।
ਉਹ ਤੋਂ ਲੈਣਾ ਜਿਹੜਾ
ਲੈ ਤੂੰ ਤੂੰ ਆਪੇ ਦਰੇਰ ਦਾ ਝਗੜਦਾ ਫਿਰ ਤੇਰੇ ਖਾ ਲੂੰ ਮੈਂ ਤਾਂ ਬੱਦੂ।
ਇਹ ਗੱਲ ਨਹੀਂ ਮੰਨਦੀ, ਉਹਨੂੰ ਕਹਿ ਸਾਨੂੰ ਦਊਗਾ ਫਿਰ ਦਸ ਹਜ਼ਾਰ, ਤੈਨੂੰ ਅਸੀਂ ਦੇ ਦਾਂਗੇ।
ਹਾਂ,
ਦੋ ਦਸ ਹਜ਼ਾਰ ਇਹਨਾਂ ਤੁਸੀਂ ਮਿਲਦੇ ਰਹੋ, ਮੈਂ ਸੁਣ ਲੈ। ਹਾਂ, ਫਿਰ ਇਹ ਵੀ ਗੱਲ ਸੀ ਆ।
ਅਸੀਂ ਯਾਰ ਤੁਹਾਨੂੰ ਫੇਰ ਲੈ ਜਾਓ ਚਲਾ ਕੇ, ਹਜੇ ਤੋਰੀਓ ਤੁਸੀਂ।
ਨਾ, ਅਸੀਂ ਜਾਣੇ ਬਸ ਹੁਣ।
ਨਹੀਂ, ਤੁਸੀਂ ਮੈਂ ਬੈਂਕ ਚੋਂ ਕਢਾ ਕੇ ਫਿਰ ਲਿਆ ਦੂੰਗਾ, ਫਿਰ ਲੈ ਜਾਓ।
ਕੱਲ
ਕੱਲ ਨੂੰ ਅਸੀਂ ਲੈਣ ਆਵਾਂਗੇ।
ਕੱਲ੍ਹ ਨੂੰ ਲੈ, ਹਾਂ ਕੱਲ੍ਹ ਨੂੰ ਆ ਜਾਓ, ਕੱਲ੍ਹ ਨੂੰ ਆ ਜਾਓ, ਕੱਲ੍ਹ ਨੂੰ ਆ ਜਾਓ,
ਕੱਲ ਨੂੰ ਯਾਰ ਅਸੀਂ ਜਾਣਾ, ਕੱਲ ਤਾਂ ਆਪਣੇ ਜਾਣਾ ਫਿਰ। ਕੱਲ ਨੂੰ ਫਿਰ ਆਪਾਂ ਸੁਨੇਹਾ ਲੈ ਲੈਣਗੇ ਆ ਕੇ। ਹਾਂ, ਸੁਨੇਹਾ ਇੱਕ ਵਜੇ
ਸੰਦਿਆ ਲੈਂਦੇ।
ਕੱਲ੍ਹ ਨੂੰ ਲੈ ਜਾਓ, ਠੀਕ ਹੈ।
ਹਾਂ ਠੀਕ ਆ, ਜਾਓ ਬਈ ਹੁਣ।
ਫਿਰ ਆਪਾਂ ਚੱਲਦੇ। ਠੀਕ ਆ, ਤੂੰ ਇਹ ਕਹਿੰਦੇ ਸਲਾਹ ਕਰ ਲੈ।
ਹਾਂ, ਜੇ ਆਉਣ ਦਾ ਮਨ ਮੁਣ ਬਣਿਆ ਫੋਨ ਕਰ ਦਿਓ, ਠੀਕ ਆ?
ਆ ਫੋਨ ਨਹੀਂ ਅਸੀਂ ਕਰਦੇ। ਜੇ ਵਾਧੂ ਬੁੱਧੂ ਬੋਲੇ ਮੈਨੂੰ ਬੁਲਾ ਲਈ।
ਇਹ ਯਾਰ ਬੰਦੇ ਪਹਿਲਾਂ ਸਹੀ ਹੁੰਦੇ ਤੇ ਹੁਣ ਇਹ ਖਰਾਬ ਹੋ ਗਏ।
ਇਹ ਕਿਸੇ ਦੀ ਉਂਗਲਾਂ ਤੇ ਚੜੇ ਨੇ ਯਾਰ ਬਾਬੇ।
ਉਹ ਜਿਹੜਾ ਪਹਿਲਾ ਮੁੰਡਾ ਸੀਗਾ ਉਹ ਉਹ ਹੋ ਗਿਆ, ਉਹਨੇ ਫਿੱਕ ਪਵਾਤਾ ਹਨਾ।
ਹਾਂ ਚੱਲ ਬਾਈ, ਉਹਨਾਂ ਦਾ ਨਿਬੜ ਗਿਆ ਕੰਮ ਹੁਣ।
ਹਾਂ, ਉਹਨਾਂ ਦਾ ਨਿਬੜ ਗਿਆ। ਚੱਲ ਆਹ ਬੰਦਾ ਆਪਾਂ ਨੂੰ ਵਧੀਆ ਮਿਲ ਗਿਆ ਹੁਣ।
ਹਾਂ, ਹੁਣ ਦੇਖ ਕੀ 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 ਕੰਮ ਕਰਨਾ ਹੁਣ।
ਚਲੋ ਬਸ ਠੀਕ ਆ, ਹੁਣ ਵਧੀਆ ਸਾ- ਸਾਰਾ ਕਾਰੋਬਾਰ ਕਰ ਲੈਣਾ ਤੂੰ।
ਲੈ ਫੜ। ਹਾਂ ਵੀਰੇ।
ਬਾਕੀ ਟਰੈਕਟਰ ਟਰੂਕਟਰ ਚਲਾ ਲੈਣਾ। ਬਸ ਠੀਕ ਆ, ਬੰਦਾ ਠੀਕ ਹੈ।
ਹਾਂ
ਇਹਨੂੰ ਖੇਤ ਖੂਤ ਦਾ ਦਿਖਾ ਕੇ ਲਿਆਉਣਾ ਪਊਗਾ ਹੁਣ।
ਹਾਂ
ਮੈਂ ਤੇਰੇ ਮੁੱਕੀ ਹੀ ਮਾਰੂੰਗਾ।
ਪੈਸੇ ਪੂਸੇ ਕਿਵੇਂ ਕਰਨਾ? ਐਡਵਾਂਸ ਐਡਵਾਂਸ ਲੈਣਾ ਕੁਛ?
ਹਾਂ, ਐਡਵਾਂਸ ਕਿਵੇਂ ਆ ਬਾਈ?
ਪਿੰਡ ਭੇਜਣੇ ਨੇ ਪੈਸੇ ਪੂਸੇ, ਦੱਸ ਦੇ।
ਕਰ ਲਿਆ ਕਰ ਥੋੜ੍ਹੀ।
ਕਿੰਨੇ?
ਚਲੋ ਕੋਈ ਨਹੀਂ, ਕਿੰਨੇ ਭੇਜਣੇ ਦੱਸ ਦੇ, ਕੋਈ ਚੱਕਰ ਨਹੀਂ। ਪੈਸੇ ਪੂਸੇ ਦਾ ਚਾਹੇ ਸਾਰੀ ਪਵਾ ਲਾ, ਕੋਈ ਚੱਕਰ ਨਹੀਂ।
ਹਾਂ
ਕੰਮ ਹੈ ਸਾਨੂੰ ਬੰਦਾ ਵਧੀਆ ਚਾਹੀਦਾ, ਕਿਤੇ ਭੱਜ ਜੇ ਉਹਨਾਂ ਵਾਂਗੂ ਇਹ।
ਹਾਂ
ਚਲੋ ਫਿਰ ਤੈਨੂੰ ਖੇਤ ਖੂਤ ਦਿਖਾ ਕੇ ਲਿਆਵਾਂ। ਚਲੋ ਫਿਰ ਮੈਂ ਖੇਤ ਦਿਖਾ ਕੇ ਆਉਣਾ, ਚੰਗਾ।
ਹਾਂ, ਦਿਖਾਇਆ।
ਚੱਲ ਠੀਕ ਆ, ਆ ਜਾ।
ਚਲ ਉਹਦਾ ਬਾਈ ਇੰਨੇ ਖੇਤ ਦਿਖਾਉਣ ਗਏ ਇੰਨੇ ਮੈਂ ਰੈਸਟ ਕਰ ਲਾਂ ਯਾਰ ਦੋ ਘੜੀ। ਉਹ ਤੇਰੀ ਭੈਣ ਨੂੰ ਆ ਕੀ ਚੁੱਕ ਗਿਆ ਓਏ? ਓਏ ਆ ਕਿਹਨੇ ਰੱਖਿਆ ਯਾਰ ਉਰੇ? ਇਹਨੂੰ ਸਾਈਡ ਤੇ ਰੱਖਿਆ ਕਰੋ ਯਾਰ। ਚੱਲ ਸੌਣਾ ਮੈਂ ਤਾਂ ਯਾਰ ਦੋ ਘੜੀ।
ਕੰਨੇ ਸੂਟ ਕਾਲੇ।
ਸੂਟ ਹੋ ਰਹੀ ਆ। ਕੱਟ ਦੇ, ਕੱਟ ਦੇ, ਕੱਟ ਦੇ, ਕੱਟ ਦੇ, ਉਹ ਕੱਟ।
ਤੇ ਆ ਆਪਣੇ ਖੇਤ ਆ, ਦੇਖ ਲੈ, ਮੋਟਰ ਆਪਣੀ ਉਹ ਸੀਗੀ ਗਾਹਾਂ, ਉਹ ਮੋਟਰ ਆ ਆਪਣੀ, ਸਰੋਂ ਖੜੀ ਆ ਆਹ। ਉਧਰ ਤਾਂ ਆਪਣੇ ਵਰਤੀ ਜਿਹੜੀ ਉਹ ਮੁੰਡੇ ਦੇ ਨਾਲ ਆਹ ਹਜੇ ਕੱਚੀ ਆ, ਨਰਮ, ਇਹ ਵੱਢਣੀ ਆਪਾਂ ਨੇ।
ਠੀਕ ਹੈ ਜੀ।
ਨਾਲੇ ਉਹ ਕਣਕ ਖੜੀ ਆ, ਉਹ ਮਸ਼ੀਨ ਚਲਾਉਣੀ ਹੈ, ਨਰਮ ਆ ਉਹ।
ਠੀਕ ਹੈ ਜੀ।
ਠੀਕ ਆ, ਆਹ ਡੰਗਰ ਨੇ ਆਪਣੇ।
ਠੀਕ ਹੈ ਜੀ।
ਹਾਂ, ਆਪਣੇ ਉਧਰ ਵੀ ਆ ਘਰ, ਉਧਰ ਵੀ ਆਪਣੇ ਹੈਗੇ ਨੇ, ਬੱਕਰੀ ਰੱਖੀ ਹੋਈ ਹੈ, ਨਾਲ ਇੱਕ ਬੈੜੀ ਆ ਜਾ, ਉਹ ਵੀ ਦਿਖਾ ਦੂੰ ਤੈਨੂੰ ਅੱਜ।
ਸਹੀ। ਡੰਗਰ ਹੀ ਬਹੁਤ ਡਰਦੇ ਨੇ ਤੁਹਾਡੇ।
ਡੰਗਰ ਬਾਈ ਕਰਦੇ ਨੇ। ਆਹ ਸਾਰੀ ਆਪਣੀ ਉਹ ਜ਼ਮੀਨ ਆ ਸਾਰੀ।
ਉਹ ਮੋਟਰ ਹੀ।
ਉਹ ਆਪਣੀ ਮੋਟਰ ਸਾਹਮਣੇ, ਉਹ ਦੇਖੋ, ਇਹ ਆਪਣੇ ਸਾਰੇ। ਠੀਕ ਹੈ। ਆ ਆ ਆਪਣੇ ਬੱਕਰੀ ਰੱਖੀ ਹੈ, ਇਹ ਚਾਰਾ ਚੂਰਾ ਬਾਹਲੀ ਤਾਂ ਜਾਣ ਦੀ ਲੋੜ ਹੀ ਨਹੀਂ, ਇੱਥੇ ਪਾ ਲਿਆ ਕਰ ਲਿਆ ਕੇ ਦੋ ਫਿਰ ਆਪਣੇ ਡਾਂਡੇ ਬਥੇਰੀਆਂ ਖੜੀਆਂ ਨੇ ਖੇਤ, ਤੈਨੂੰ ਦਿਖਾਤਾ। ਤੇ ਬੱਚੀ ਇੱਕ ਆਹੀ ਡੰਗਰ ਨੇ ਆਪਣੇ, ਦੇਖ ਲੈ। ਠੀਕ ਹੈ, ਚਲ ਆ ਜਾ। ਆ ਜਾ ਯਾਰ, ਮੋਟਰ ਵੀ ਦਿਖਾ ਕੇ ਲਿਆਉਣਾ ਗਾ ਮੈਂ ਬੱਤੀ। ਆ ਵੀ ਆਪਣੀ ਓ ਆ ਸਾਰੀ ਆਹ ਹੈ, ਨਰਮ ਆ ਕਣਕ ਹੈ। ਹਾਂ, ਇਹ ਵੀ ਆਪਣੀ ਓ ਆ।
ਗੋ।
ਬਾਕੀ ਥੋੜੀ ਰਹਿ ਗਿਆ ਵੀ ਆਪਣੀ ਆ ਆ ਕਿਸੇ ਦੀ ਹੋਰ ਆ, ਬਸ ਨਾਲੇ ਆਪਣੀ ਆ ਫੇਰ ਇਹਦੇ ਨਾਲ ਹੀ। ਹੁਣ ਤਾਂ ਥੋੜੀ ਹੋਰ ਦੂਰ ਆ, ਆ ਗਈ ਮੋਟਰ ਆਪਣੀ। ਆ ਗਿਆ ਆਪਣੀ ਮੋਟਰ ਆ ਯਾਰ। ਆ ਮੋਟਰ ਆਪਣੀ, ਪਾਣੀ ਲਾਉਣਾ ਯਾਰ।
ਇੱਧਰ।
ਇੱਧਰ ਆਪਣੀਆਂ ਬੰਦੇ ਵਾਲੀ ਆ, ਆਪਣੀਆਂ ਬੰਦੇ ਵਾਲੀ ਆ। ਹਾਂ, ਚਾਕੀ ਤਾਂ ਯਾਰ ਘਰੀ ਬੁੱਧੇ ਆਪਾਂ ਮੋਟਰ ਮੈਂ ਘਰੀ ਲੈ ਗਿਆ ਸੀਗਾ। ਮੈਂ ਚੱਲ ਉਹਨੇ ਕਈ ਵਾਰੀ ਆ ਫਿਰਦੇ ਨਹੀਂ ਹੁੰਦੇ ਕਬਾੜੀ, ਇਹ ਚੱਕ ਕੇ ਲੈ ਜਾਣਾ ਅੱਗੇ ਤੋਂ ਸਮਾਨ ਲੈ ਕੇ ਤੇ ਉਹਦੇ ਸੜਕ ਦੇ ਉੱਤੇ ਤੈਨੂੰ ਪਤਾ ਹੀ ਆ।
ਹਾਂ। ਸਹੀ, ਹਾਂ ਜੀ।
ਇਹ ਆਪਣੀ ਮੋਟਰ ਆ।
ਸਹੀ। ਚਲੋ ਜ਼ਮੀਨਾਂ ਤੁਹਾਡੀਆਂ ਦੇਖ ਲਈਆਂ, ਹੁਣ ਘਰੇ ਚੱਲੀਏ।
ਹਾਂ ਹਾਂ, ਚਾਹ ਪਾਣੀ ਪੀਨੇ ਆ ਬਸ ਚੱਲ ਕੇ ਹੁਣ।
ਠੀਕ ਹੈ ਜੀ।
ਦਿਖਾਤਾ ਬਸ ਤੈਨੇ ਹੁਣ ਇਕੱਲੇ ਨਹੀਂ ਕਰਨਾ, ਸਾਨੂੰ ਕੋਈ ਉਹ ਨਹੀਂ ਹੋਣਾ ਚਾਹੀਦਾ, ਠੀਕ ਆ?
ਠੀਕ ਹੈ ਜੀ।
ਹਾਂ, ਚੱਲ ਫਿਰ ਚਾਹ ਪਾਣੀ ਪੀਨੇ ਆਏ, ਚੱਲੀਏ ਘਰ ਨੂੰ।
ਚਲੋ ਜੀ।
ਚਲੋ। ਆਪਣੀ ਆ ਵੀ ਕਣਕ ਆਪਣੀ ਉਹ ਆ, ਆਪਾਂ ਆ ਗਏ।
ਠੀਕ ਹੈ, ਠੀਕ ਹੈ।
ਠੀਕ ਆ, ਚੱਲ ਆ ਜਾ।
ਠੀਕ ਹੈ।
ਅੱਛਾ, ਹੁਣ ਆਪਾਂ ਘਰੇ ਚੱਲਦੇ ਆ, ਚਾਹ ਚੂਹ ਵੀ ਪੀਂਦੇ ਆ, ਰੋਟੀ ਰੂਟੀ ਖਾਣੀ ਆ।
ਚਲੋ ਜੀ। ਖੜ ਜਾ, ਖੜ ਜਾ ਯਾਰ। ਤੁਹਾਡਾ ਪਿੰਡ ਤਾਂ ਜੀ ਬਾਹਲਾ ਬੜਾ ਹੈਗਾ।
ਹਾਂ, ਪਿੰਡ ਤਾਂ ਬਹੁਤ ਵਧੀਆ ਹੈ। ਹੂੰ।
ਨਾਲੇ ਤੁਹਾਡੇ ਖੇਤ ਵੀ ਨੇੜੇ ਹੀ ਹੈ।
ਆਹ ਖੇਤ ਨੇੜੇ ਨੇ ਆਪਣੇ, ਇੱਕ ਨਹਿਰੋਂ ਪਾਰ ਆ ਬਸ ਖੇਤ ਉੱਥੇ ਆਪਣੇ ਦਸ ਵੀਹ ਕਿੱਲੇ।
ਪਰਲੀ ਆੜੀ।
ਹਾਂ, ਉੱਥੇ ਠੀਕ ਹੈ, ਕਿੱਲੇ ਨੇ ਆਪਾਂ ਠੇਕੇ ਤੇ ਵੀ ਲਈ ਗਈ ਉਹ।
ਚੱਲ ਤੁਮਨੇ ਖੇਤ ਵੀ ਦਿਖਾਤੇ ਜੀ, ਵਧੀਆ ਗੱਲ ਆ ਤੁਹਾਡੀ।
ਹਾਂ ਹਾਂ, ਖੇਤ ਵਧੀਆ ਹੋਣਗੇ, ਪਰ ਪੱਕਾ ਰਹਿਣਾ ਨਾ, ਪਤਾ ਲੱਗ ਜਾਂਦਾ ਖੇਤ ਖੂਤ ਦਾ।
ਸਹੀ, ਹਾਂ ਜੀ।
ਖੇਤ ਤਾਂ ਆਪਣੇ ਲਵੀ ਨੇ।
ਸਹੀ।
ਹਜੇ ਨਹੀਂ ਕੁਝ ਵੀ ਕਰਨਾ। ਆ ਕੱਖ ਨੇ, ਉਹ ਪਾ ਦੇ ਥੋੜੀ ਜਿਹੀ, ਇਹਨੂੰ ਪਾ ਦੇ। ਚੱਲ ਫਿਰ ਚੱਲੀਏ ਆਪਾਂ ਉਧਰ।
ਚਲੋ ਜੀ।
ਚਲੋ।
ਅੜ ਜਾ।
ਹੁਣ ਜਾ ਕੇ ਮਾਰੀ ਜਾਂਦਾ ਮੁੱਕੇ ਜੇ।
ਚੱਲ ਆ ਪਾ ਦੇ ਕੱਖ।
ਮੈਂ ਚਾਚੀ।
ਓਏ, ਉਹ ਠੀਕ ਨਾ ਓਏ ਉਰੇ ਆਓ, ਪਹਿਲਾਂ ਤਾਂ ਇਹ ਦੱਸੋ ਸਾਡਾ ਮੰਗਾ ਕਿੱਥੇ ਹੈਗਾ?
ਚੱਲ ਫਿਰ ਆ ਚੱਲੀਏ ਘਰੇ, ਚੱਲ ਤੂੰ ਪੀਣੀ ਆ। ਹੋਰ ਮੁੰਡੇ, ਕੀ ਹਾਲ ਆ? ਠੀਕ ਆ। ਹੋਰ ਮੁੰਡੇ, ਠੀਕ ਆ? ਵਧੀਆ, ਠੀਕ ਠਾਕ।
ਰੱਖ ਲੈ ਬੰਦਾ ਫਿਰ।
ਹਾਂ, ਬੰਦੇ ਰੱਖ ਲਿਆ ਹੁਣ ਆਪਾਂ ਨੇ।
ਚੱਲ ਵਧੀਆ।
ਹਾਂ, ਉਹ ਤਾਂ ਬਾਕੀ ਦੇ ਬੰਦੇ ਕੋਲ ਇਹ ਨਵਾਂ ਰੱਖਿਆ ਆਪਾਂ ਨੇ, ਉਹ ਖੇਤ ਖੂਤ ਦਿਖਾ ਕੇ।
ਹੁਣ ਪੱਕਾ ਰੱਖਿਓ ਇਹਨੂੰ ਫਿਰ, ਕਈ ਵਾਰੀ ਭੱਜ ਭੁੱਜ ਜਾਵੇ ਨਾ ਬੰਦਾ, ਤੇਰਾ ਔਖਾ ਹੋ ਕਰਦਾ ਬਾਅਦ ਚ।
ਹਾਂ,
ਇਹਦਾ ਉਹ ਲੈ ਲਓ, ਆਧਾਰ ਕਾਰਡ ਲੈ ਲਿਓ ਇਹਦਾ ਪਹਿਲਾਂ।
ਨਾ ਕੋਈ ਨਹੀਂ, ਤਾਂ ਬੰਦਾ ਵਧੀਆ ਲੱਗਦਾ ਉਹ ਤਾਂ ਯਾਰ, ਬੰਦੇ ਹੈਗੇ ਤੇ ਵਧੀਆ।
ਹਾਂ, ਇਹ ਬਾਹਰੋਂ ਦੇਸੋਂ ਆਇਆ ਨਾ ਬੰਦਾ, ਫਿਰ ਤੈਨੂੰ ਪਤਾ ਹੈਗਾ ਯੂਪੀ।
ਖੇਤ ਆਪਣਾ ਲਵੀ ਹੈ ਜਮੀ।
ਹਾਂ ਜੀ, ਨੇੜੇ ਹੀ ਨੇ ਜੀ ਖੇਤ ਤਾਂ।
ਚਾਹ ਪਾਣੀ ਤਾਂ ਵਧੀਆ ਪਿਲਾਵਾਂਗੇ ਅਸੀਂ ਜੀ, ਪੂਰੀ ਰੋਟੀ ਪਾਣੀ ਦੀ ਕਮੀ ਨਹੀਂ ਹੈਗੀ।
ਕੋਈ ਨਹੀਂ। ਸੱਤ ਘੰਟਾ।
ਹੋਰ ਬਾਈ ਦਾ ਪਿਆ ਮੁੰਡਾ
ਬਾਈ ਸੁੱਤੇ ਹੀ ਪਿਆ।
ਬਾਈ ਛੋਟੂ ਉੱਠ ਯਾਰ।
ਹਾਂ ਬਈ।
ਹੋਰ ਆਪ ਮੁੰਡੇ ਨੂੰ ਆਪਾਂ ਖੇਤ ਖੂਤ ਦਿਖਾ ਲੈਂਦੇ ਸਾਰੇ। ਬਹਿ ਜਾ ਛੋਟੂ, ਇਹ ਖੇਤ ਖੂਤ ਦਿਖਾ ਲੈਂਦੇ, ਪੱਕਾ ਕਰਾ ਤੈਨੂੰ ਖੇਤਾਂ ਦਾ।
ਅੱਛਾ, ਬਹਿ ਜਾ ਬਈ। ਅੱਛਾ। ਹਾਂ।
ਹਾਂ, ਮੋਟਰ ਦਿਖਾ ਲੈ ਸਾਰੀ, ਖੇਤ ਖੂਤ ਦਾ, ਡੰਗਰ ਵੀ ਦਿਖਾ ਲੈ, ਐਨੇ ਕੁ ਡੰਗਰ ਨੇ।
ਅੱਛਾ। ਅੱਛਾ, ਚਲ ਕੰਮ ਤਾਂ ਕੱਲ੍ਹ ਨੂੰ ਲੱਗੇਗਾ ਹੁਣ ਬਈ।
ਹਾਂ ਬਈ।
ਪਿੰਡ ਦਾ ਵਧੀਆ ਲੱਗਾ ਸਾਡਾ?
ਹੁਣ ਤਾਂ ਕੀ।
ਹਾਂ ਬਈ।
ਪਿੰਡ ਵੀ ਦਿਖਾ ਤੈਨੂੰ ਵਧੀਆ, ਆਪਣਾ ਸਾਰਾ ਪਿੰਡ ਦਿਖਾਤਾ।
ਹਾਂ।
ਕਿਉਂਕਿ ਆਪਾਂ ਗਾਇਕ ਵੀ ਆਪਣੇ ਉਰੇ ਮੁੰਡਾ ਲਿਖਾਰੀ।
ਹਾਂ, ਠੀਕ ਆ ਬਈ, ਓਕੇ ਆ।
ਹੂੰ, ਦਵਿੰਦਰ ਲਿਖਾਰੀ ਆ।
ਚੱਲ ਹੁਣ ਕੱਲ ਨੂੰ ਆ ਜੀ ਬਈ ਕੰਮ ਤੇ, ਉਹਨੇ ਉਹਨੇ ਸਾਰਾ ਕੰਮ ਕਾਰ
ਐਨੇ ਫਿਰ ਤੂੰ ਆਰਾਮ ਕਰ ਲਾ ਬਾਰੇ। ਉਰੀ ਰਿਹਾ ਕਰੇਗਾ ਕਦੀ ਉਰੀ ਆਪਣੇ, ਠੀਕ ਆ? ਬਾਗਲ ਚ ਰਹੇਂਗੀ ਤੂੰ। ਹਾਂ।
ਗੋ।
ਤੁਹਾਨੂੰ ਬਹੁਤ ਵਧੀਆ ਮਿਲ ਗਿਆ।
ਬੰਦਾ ਵਧੀਆ ਬਾਬੇ।
ਨਾਲੇ ਤਾਂ ਕਹਿੰਦਾ ਮੈਂ ਡੰਗਰਾਂ ਦਾ ਸਾਰਾ ਕਰੂੰਗਾ, ਨਾਲੇ ਡੰਗਰਾਂ ਦੀ ਵੀ ਦਿਖਾ ਤੇ ਆਪਾਂ ਮੈਸਾਂ ਦਿਖਾਤੀਆਂ, ਬੱਕਰੀ ਆਪਣੀ ਬੱਚੀ, ਉਹ ਸਾਰਾ ਕੁਝ ਦਿਖਾਤਾ।
ਹਾਂ।
ਕਹਿੰਦਾ ਡੰਗਰਾਂ ਦੇ ਵੀ ਕਰੂ, ਉਹ ਵੀ ਕਰੂ। ਦੇਖ ਲਾ ਬੰਦਾ ਕਿਹੜਾ ਕਰਦਾ, ਨਾਲੇ ਖੇਤੀ ਦਾ ਕਰੂਗਾ ਸਾਰਾ।
ਹਾਂ, ਚੱਲ ਬੰਦਾ ਵਧੀਆ ਮਿਲ ਗਿਆ ਬਾਬੇ ਆਪਾਂ।
ਇਹਦਾ ਮੈਂ ਆਪ ਦਿਖਾਇਆ ਉਰੇ ਵਾਲੀ ਤਾਂ ਜ਼ਮੀਨ ਪਿੰਡ ਵਾਲੀ ਤਾਂ, ਹੁਣ ਆਪਾਂ ਨਹਿਰੋਂ ਪਾਰ ਉਹ ਦਿਖਾ ਦਾਂਗੇ ਉਹਨੂੰ, ਠੀਕ ਆ?
ਹਾਂ, ਉਹ ਵੀ ਦਿਖਾਏ।
ਹਾਂ, ਇਹਨੇ ਮਸ਼ੀਨ ਵਾਲਾ ਮੁੰਡਾ ਆਊਗਾ ਨਾ ਜਿਹੜਾ, ਉਹਦੇ ਨਾਲ ਹੀ ਵਗ ਜੂ ਇਹ, ਉਹਨੂੰ ਸਾਰਾ ਪਤਾ ਪਤਾ।
ਹਾਂ। ਹਾਂ। ਹਾਂ, ਠੀਕ ਆ ਫਿਰ।
ਠੀਕ ਆ। ਹਾਂ, ਚੱਲ ਠੀਕ ਆ ਫਿਰ।
ਠੀਕ ਆ।